ਆਏ ਹੋ ਹਰ ਪ੍ਰਭਾਵਿਤ ਏਰੀਆ ਦੇ ਵਿੱਚ ਤੁਸੀਂ ਆਏ ਹੋ ਕੀ ਕਹਿਣਾ ਚਾਹੁੰਦੇ ਹੋ ਮੈਡਮ ਸਸਿਕਾਲ ਜੀ ਸਾਰਿਆਂ ਨੂੰ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਪਣੇ ਹੜ੍ਹ ਆਏ ਹੋਏ ਆ ਜੀ ਜਿਵੇਂ ਸਾਰੇ ਮੇਰੇ ਐਮਐਲਏ ਕੁਲੀਬ ਪੋਜਾ ਸਿੰਘ ਸਰਾਰੀ ਜੀ ਭੁੱਲਰ ਸਾਹਿਬ ਔਰ ਰਿਜਨੀਸੀ ਔਰ ਸਾਡੇ ਥੋੜੇ ਜਲਾ ਪ੍ਰਸ਼ਾਸਨ ਸਾਰੇ ਅਸੀਂ ਸਾਰੇ ਜਣੇ ਜੋ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਕੈਬਨ ਮਨਿਸਟਰ ਦੀਆਂ ਟੀਮਾਂ ਬਣਾਈਆਂ ਉਹਦੇ ਵਿੱਚ ਅਸੀਂ ਜਿਹੜੇ ਆ ਗਏ ਸਾਰੇ ਜਿੰਨੇ ਵੀ ਕੈਬਨਿਟ ਮਿਨਿਸਟਰ ਆ ਅਸੀਂ ਫੀਲਡਸ ਜਾ ਕੇ 77 ਤੇ ਸਾਰੇ ਹਾਲਾਤ ਦੇਖ ਰਹੇ ਆ ਮੈਂ ਆਲਰੇਡੀ ਜਿਹੜਾ ਕਪੂਰਥਲਾ ਦੇ ਸਾਰਾ ਜਿੰਨਾ ਵੀ ਉਹਦਾ ਸਿਹਤ ਦਾ ਪ੍ਰਬੰਧਨ ਆ ਸਾਰੇ ਪੰਜਾਬ ਚ ਮੈਂ ਸੁਪਰਵਾਈਜ਼ ਕਰ ਰਿਹਾ ਉਹਨੂੰ ਖੁਦ ਜਾ ਕੇ ਦੇਖ ਰਹੇ ਆ ਸਾਡੇ ਕੋਲੇ ਮੋਬਾਈਲ ਟੀਮਾਂ ਅਸੀਂ ਜਿਹੜੀਆਂ ਹੈਗੀਆਂ 323 ਮੋਬਾਈਲ ਟੀਮਾਂ ਬਣਾਈਆਂ ਜੀ ਜਿਹਦੇ ਵਿੱਚ ਡਾਕਟਰ ਵੀ ਆ ਸਾਰੀਆਂ ਦਵਾਈਆਂ ਸਾਰਾ ਕੁਝ ਬੰਦੋਬਸਤ ਆ ਇੱਕ ਉਹਦੇ ਜਿੱਥੇ ਵੀ ਸਾਨੂੰ ਲੋੜ ਪੈਂਦੀ ਆ ਉੱਥੇ ਅਸੀਂ ਇਮੀਡੀਏਟਲੀ ਟੈਂਪੋਰਰੀ ਡਿਸਪੈਂਸਰੀ ਜਾਂ ਉਹਨੂੰ ਛੋਟਾ ਜਿਹਾ ਹਸਪੀਟਲ ਸੈਟਅਪ ਕਰ ਦਿੰਦੇ ਆ ਇਸ ਤੋਂ ਬਾਅਦ ਸਾਡੇ ਕੋਲੇ 450 ਦੇ ਕਰੀਬ ਜੜੀਆਂ ਹੈਗੀਆਂ ਰੈਪਿਡ ਰਿਸਪੌਂਸ ਟੀਮ ਜਿਹਦੇ ਵਿੱਚ ਪੈਰਾਮੈਡੀਕਸ ਤੇ ਫਸਟ ਏਡ ਉਹਦੇ ਵਿੱਚ او ਆਰ ਐਸ ਕੋਰ ਇੰਡੀਆ ਬੋਲੀਆਂ ਉਹ ਅਸੀਂ ਆਸ਼ਾ ਵਰਕਰ ਤੱਕ ਦੇ ਦਿੱਤੇ ਆ ਸੋ ਮੈਂ ਕਪੂਰਥਲੇ ਤੋਂ ਸ਼ੁਰੂ ਕਰਕੇ ਜਿਹੜਾ ਸਭ ਤੋਂ ਪਹਿਲਾ ਜਿਹੜਾ ਸੀਗਾ ਸਭ ਤੋਂ ਵਰਸਟ ਅਫੈਕਟਡ ਏਰੀਆ ਸੀਗਾ ਉਹ ਬਾਪਰ ਏਰੀਆ ਸੀਗਾ ਸਤਾਰਪੁਰ ਲੋਧੀ ਸਾਹਿਬ ਦੇ ਵਿੱਚ ਬਾਬੇ ਨਾਨਕ ਦੀ ਨਗਰੀ ਦੇ ਵਿੱਚ ਉੱਥੇ ਬਹੁਤ ਸਾਰੇ ਲੋਕ ਜਿਹੜੇ ਡੇਰਿਆ ਤੇ ਰਹਿੰਦੇ ਆ ਉਹਨਾਂ ਤੱਕ ਸਾਰਿਆਂ ਦੇ ਮੈਡੀਕਲ ਟੀਮ ਵੀ ਪਹੁੰਚ ਰਹੀ ਆ ਤੇ ਉਹਨਾਂ ਵਾਸਤੇ ਪੀਣ ਵਾਸਤੇ ਪਾਣੀ ਰਾਸ਼ਨ ਸੁੱਕਾ ਰਾਸ਼ਨ ਔਰ ਈਵਨ ਜਿਹੜੇ ਮवेशੀ ਆ ਉਹਨਾਂ ਵਾਸਤੇ ਖਾਣ ਔਰ ਜਿਹੜਾ ਹੈਗਾ ਈਵਨ ਜਿਹਨੂੰ ਅਸੀਂ ਸਾਇਲੇਜ ਜਜ ਨੂੰ ਆਪਣਾ ਆਚਾਰ ਕਹਿ ਦਿੰਦੇ ਆ ਈਵਨ ਮवेशੀਆਂ ਵਾਸਤੇ ਉਹ ਵੀ ਸੰਗਤ ਪਚਾਰੀ ਆ ਬਹੁਤ ਸਾਰੀ ਤੇ ਗਵਰਨਮੈਂਟ ਵੀ ਮਦਦ ਕਰ ਰਹੀ ਆ ਇਹਦੇ ਨਾਲ ਨਾਲ ਜਿਹੜੀ ਇੱਕ ਨਵੀਂ ਗੱਲ ਹੈ ਕਿ ਉਹ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਗੱਲ ਕਹੀ ਆ ਉਹ ਅਸੀਂ ਸਾਰੇ ਉਹਦੇ ਤੇ ਕੰਮ ਕਰ ਰਹੇ ਆ ਕਿ ਕਿੰਨਾ ਪਾਣੀ ਤੁਹਾਡੇ 25 ਚ ਆਇਆ ਕਿੰਨਾ 23 ਚ ਆਇਆ ਸੀ ਕਿੰਨਾ ਜਦੋਂ ਪਹਿਲਾਂ 88 ਦੇ ਫਲੱਡ ਜਿਹੜੇ ਸੀਗੇ ਉਹ ਇਸ ਤੋਂ ਕਿਤੇ ਜ਼ਿਆਦਾ ਵੱਰ ਸੀਗੇ ਜਿਹੜੇ ਜਿਨ੍ਹਾਂ ਨੇ ਉਹ ਕਵਰ ਕੀਤਾ ਤੁਹਾਡੇ ਚ ਉਹਨਾਂ ਨੂੰ ਪਤਾ ਹੋਵੇਗਾ ਕਿ ਉਦੋਂ ਕਿੰਨਾ ਪਾਣੀ ਆਇਆ ਸੀਗਾ ਤੇ ਆਪਾਂ ਇਹਦੇ ਚ ਪੱਕਾ ਹੱਲ ਵੀ ਇਹਦਾ ਜਿਹੜਾ ਉਹ ਕੀਤਾ ਜਾਵੇ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਉਹ ਸਾਰਾ ਜਿੰਨਾ ਵੀ ਅਸੀਂ ਡਾਟਾ ਹੈਗਾ ਉਹਦਾ ਐਨਾਲਿਸਿਸ ਕਰਕੇ ਅਸੀਂ ਇਹਦਾ ਉਹ ਵੀ ਅਸੀਂ ਜਿਹੜਾ ਸੋਲੂਸ਼ਨ ਆ ਉਹ ਆਉਣ ਵਾਲੇ ਮਹੀਨਿਆਂ ਦੇ ਵਿੱਚ ਦੇਵਾਂਗੇ ਇਹਦੇ ਨਾਲ ਨਾਲ ਜਿਹੜੇ ਤੁਹਾਡੇ ਆਪਣੇ ਤਰਨਤਾਰਨ ਔਰ ਫਰੋਜ਼ਪੁਰ ਜਿਹੜੇ ਦੋ ਜ਼ਿਲ੍ਹੇ ਆ ਇਹਦੇ ਵਿੱਚ ਫਸਲ ਤਾਂ ਹਜ਼ਾਰਾਂ ਏਕੜ ਚ ਡੁੱਬੀ ਆ ਜੀ ਉਹ ਨੁਕਸਾਨ ਹੋਇਆ ਉਹਦਾ ਆਲਰੇਡੀ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਵੀ ਇਹਦੀ ਜਦੋਂ ਪਾਣੀ نیچے ਉਤਰਦਾ ਤਾਂ ਆਪਾਂ ਗਰਦੌਰੀ ਕਰਾਂਗੇ। ਇਸ ਵੇਲੇ ਜਿਹੜਾ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਤੁਹਾਡੇ ਵੱਡੀਆਂ ਨਦੀਆਂ ਆ ਗਿਆ ਪੌਂਗ ਡੈਮ ਦੇ ਵਿੱਚ ਪਾਣੀ ਖਤਰੇ ਦੇ ਮਾਰਕ ਤੋਂ ਉੱਪਰ ਹੈ। ਉੱਥੋਂ ਰਿਲੀਜ਼ ਹੋ ਰਿਹਾ ਔਰ ਸਤਲੁਜ ਦੇ ਵਿੱਚ ਵੀ ਜਿਹੜਾ ਹੈਗਾ ਉਹ ਪਖੜਾ ਡੈਮ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਉਧਰੋਂ ਵੀ ਰਿਲੀਜ਼ ਹੋ ਰਿਹਾ ਅਸੀਂ ਉਹਨੂੰ ਕੋਆਰਡੀਨੇਟ ਕਰ ਰਹੇ ਆ ਜੀ ਸਾਡੇ ਮੁੱਖ ਮੰਤਰੀ ਸਾਹਿਬ ਖੁਦ ਕਰ ਰਹੇ ਆ। ਗੁਹਿਰ ਸਾਹਿਬ ਕਰ ਰਹੇ ਆ ਸਾਰੇ ਜਣੇ ਮਿਲ ਕੇ ਅਸੀਂ ਕਰ ਰਹੇ ਆ ਵੀ ਉਹਨਾਂ ਨੂੰ ਤਾਂ ਕਿ ਉਹ ਵੇਵ ਕੱਠੀ ਨਾ ਤੇ ਇਸ ਤੋਂ ਸવાય ਜਿਹੜਾ ਤਰਨਤਾਰਨ ਔਰ ਫਿਰੋਜ਼ਪੁਰ ਦੇ ਵਿੱਚ ਜਿਹੜੇ ਤੁਹਾਡੇ ਟਾਪੂ ਸੀਗਾ ਇੱਕ ਜਿਹਨੂੰ ਸ਼ਾਇਦ ਕਾਲੂ ਦਾ ਟਾਪੂ ਕਹਿੰਦੇ ਆ ਹਾਂ ਉਹ ਉੱਥੋਂ ਅਸੀਂ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਬਾਹਰ ਸ਼ਿਫਟ ਕਰਤਾ ਹੋਇਆ ਪੁੱਛ ਇੱਕ ਬੰਦੇ ਉੱਥੇ ਰਹੇ ਆ ਉਹਨਾਂ ਨੂੰ ਪੀਣ ਲਈ ਪਾਣੀ ਸੁੱਕਾ ਰਾਸ਼ਨ ਅਸੀਂ ਸਾਰੇ ਉਹਨਾਂ ਨਾਲ ਵੀ ਇਨ ਟੱਚ ਆ ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ ਤੁਹਾਡੇ ਦੋ ਪ੍ਰੈਗਨੈਂਟ ਲੇਡੀ ਸੀਗੀਆਂ ਜਿਨ੍ਹਾਂ ਦੀ ਡਿਲੀਵਰੀ ਡਿਓ ਸੀ ਉਹਨਾਂ ਨੂੰ ਅਸੀਂ ਪਹਿਲੇ ਹੀ ਲਿਆਂਦਾ ਸੀ ਬਾਹਰ ਕੱਢ ਲਿਆ ਸੀ ਰੈਸਕਿਊ ਕਰ ਲਿਆ ਸੀ ਉਦੇ ਵਿੱਚੋਂ ਇੱਕ ਦਾ ਸੇਜ਼ੀਅਨ ਹੋ ਗਿਆ ਉਹਨਾਂ ਦੇ ਬੇਟੀ ਹੋਈ ਆ ਮਾਂ ਬੇਟੀ ਦੋਨੋਂ ਤੰਦਰੁਸਤ ਆ ਔਰ ਦੂਜੀ ਦੇ ਵਿੱਚ ਵੀ ਹਾਈ ਰਿਸਕ ਪ੍ਰੈਗਨੈਂਸੀ ਸੀ ਉਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਅਡਮਿਟ ਕਰਾ ਦਿੱਤਾ ਸੋ ਸਾਰੇ ਜਿੰਨੀਆਂ ਵੀ ਪ੍ਰੈਗਨੈਂਟ ਲੇਡੀਆਂ ਆ ਉਹਨਾਂ ਨੂੰ ਅਸੀਂ ਆਫਰ ਦਿੰਦੀ ਆ ਕਿ ਤੁਸੀਂ ਆ ਕੇ ਸਾਡੇ ਹਸਪਤਾਲ ਸਾਡੇ ਫੈਮਿਲੀ ਮੈਂਬਰ ਦੀ ਤਰ੍ਹਾਂ ਰਹੋ ਅਸੀਂ ਪ੍ਰਸ਼ਾਦਾ ਵੀ ਸ਼ਕਾਵਾਂਗੇ ਤੁਹਾਡੀ ਦੇਖਭਾਲ ਕਰਾਂਗੇ ਔਰ ਜਦੋਂ ਡਿਲੀਵਰੀ ਹੋ ਜਾਗੀ ਮਾਂ ਬੱਚਾ ਦੋਨੋਂ ਤੰਦਰੁਸਤ ਹੋਣਗੇ ਤੁਹਾਨੂੰ ਵਾਪਸ ਭੇਜ ਦਾਂਗੇ ਸੋ ਇਸ ਤਰ੍ਹਾਂ ਮਿਲਾ ਕੇ ਇਸੇ ਤਰ੍ਹਾਂ ਸਾਡਾ ਜਿਹੜਾ ਜਦੋਂ ਹੜ ਆਂਦੇ ਉਹਦੇ ਨਾਲ ਇੱਕ ਹੋਰ ਚੀਜ਼ ਹੁੰਦੀ ਗੰਦੇ ਪਾਣੀ ਕਰਕੇ ਸਕੇ ਡਿਜ਼ੀਜ਼ਸ ਮੱਖੀਆਂ ਮੱਛਰਾਂ ਕਰਕੇ ਡੇਂਗੀ ਮਲੇਰੀਆ ਚਿਕਨਗੁਨੀਆ ਡਾਇਰੀਅਰ ਡਿਜ਼ੀਜ਼ਸ ਵੱਧ ਜਾਣੀਆਂ ਉਹਦੇ ਵਾਸਤੇ ਅਸੀਂ ਲਾਰਵੇ ਦੀ ਟਰੈਕਿੰਗ ਕਰ ਰਹੇ ਹਾਂ ਵੀ ਜਿੱਥੇ ਮੱਛਰ ਦਾ ਲਾਰਵਾ ਸਾਨੂੰ ਮਿਲਦਾ ਜਾਂ ਮੱਛਰ ਮਿਲਦਾ ਫਿਊਮਿਗੇਸ਼ਨ ਐਂਟੀ ਲਾਰਵਾ ਸਪਰੇਅ ਕਰ ਰਹੇ ਹਾਂ ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਪਾਣੀ ਦੀ ਟੈਸਟਿੰਗ ਕਰਕੇ ਲਾਰਜ ਸਕੇਲ ਤੇ ਟੈਸਟਿੰਗ ਕਰਕੇ ਜਿੱਥੇ ਪਾਣੀ ਗੰਦਾ ਹੁੰਦਾ ਅਸੀਂ ਕਹਿੰਦੇ ਸਾਨੂੰ ਕੋਈ ਦਿੱਕਤ ਨਹੀਂ ਹੈ ਅਸੀਂ 20 ਬੰਦੇ ਬਿਮਾਰ ਨਾ ਹੋਣ ਅਸੀਂ ਤੁਹਾਨੂੰ ਪੀਣ ਲਈ ਪਾਣੀ ਬੋਤਲਾਂ 'ਚ ਵੀ ਦੇ ਰਹੇ ਹਾਂ ਟੈਂਕਰ ਦੇ ਥਰੋ ਵੀ ਜਿੱਥੇ ਲੋਡ ਹੈ ਸੇਫ ਪਾਰਟ ਸਪਲਾਈ ਉਹਨਾਂ ਨੇ ਸਪਲਾਈ ਕਰ ਰਹੇ ਆ ਸੋ ਇਹ ਸਾਰੀਆਂ ਮੀਜਰਸ ਕਰ ਰਹੇ ਆ ਇਹਦੇ ਨਾਲ ਨਾਲ ਸਾਡਾ ਯੂਥ ਨਸੀਬ ਹੋ ਚਾਹ। ਫੀਲਡ ਏਰੀਆ ਲਈ ਕਿੰਨਾ ਫੰਡ ਪੰਜਾਬ ਗਵਰਨਮੈਂਟ ਵੱਲੋਂ ਹੁਣ ਤੱਕ ਰੀਲੀਜ਼ ਕੀਤਾ ਜਾ ਚੁੱਕਿਆ ਹੈ। ਸੈਂਟਰ ਸੀ ਕੀਸ ਦਿੱਤੀ ਹੈ ਜੀ ਸੈਂਟਰ ਵੱਲੋਂ ਵੀ ਕੋਈ ਪੰਜਾਬ ਦੀ ਵਾਹ ਵੜੀ ਗਈ ਹੈ ਕਿ ਨਹੀਂ? ਅ ਮਤਲਬ ਇਹ ਬੜਾ ਸਾਰਾ ਜਿਹੜਾ ਡਾਟਾ ਕਿਉਂਕਿ ਮੈਂ ਫੀਲਡ 'ਚ ਪਿਛਲੇ 2-3 ਦਿਨ ਤੋਂ ਇਹ ਸੀਐਮ ਸਾਹਿਬ ਖੁਦ ਮੌਕਾ ਦੇਖ ਕੇ ਗਏ ਆ। ਇਹਦੇ ਵਾਸਤੇ ਜਿਹੜਾ ਸਾਡਾ ਡਿਜਾਸਟਰ ਮੈਨੇਜਮੈਂਟ ਦਾ ਵਿਭਾਗ ਹੈਗਾ ਉਹਦੇ 'ਚ ਫੰਡਸ ਦਾ ਮੈਂ ਲੋਕਾਂ ਨੂੰ ਦਵਾਈਆਂ ਪੀਣ ਵਾਲਾ ਪਾਣੀ ਮਵੇਸ਼ੀਆਂ ਵਾਸਤੇ ਚਾਰਾ ਜੋ ਲੋਕਾਂ ਨੂੰ ਰੈਸਕਿਊ ਐਂਡ ਰਿਲੀਫ ਜਿਹੜਾ ਵੀ ਰਿਲੀਫ ਮਟੀਰੀਅਲ ਜਦੋਂ ਮਰਜ਼ੀ ਲੈ ਲਓ ਤੇ ਉਹਨਾਂ ਨੂੰ ਲੋਕਾਂ ਨੂੰ ਪਹੁੰਚਾ ਦਿਓ ਤੇ ਉਹਨਾਂ ਨੂੰ ਲੋਕਾਂ ਨੂੰ ਪਹੁੰਚਾ ਕੇ ਬਿੱਲ ਭੇਜ ਦਿਓ ਅੱਜ ਦੀ ਰੇਟ ਦੀ ਸਿਚੁਏਸ਼ਨ ਇਹ ਹੈ ਨਹੀਂ ਨਹੀਂ ਮੈਨੂੰ ਦੱਸੋ ਮੈਨੂੰ ਦੱਸੋ ਵੀ ਤੁਹਾਡੇ ਕੋਲ ਫਿਗਰ ਹੀ ਨਹੀਂ ਹੈ ਸਰ ਆਪਣੀ ਟੀਮ ਵਿੱਚ ਸਾਡੀ ਤਿੰਨ ਸਾਥ ਪਟਿਆ ਸਰਕਾਰ ਨੂੰ ਕੋਟਲੇ ਆਇਆ ਤੇ ਸ੍ਰੀਪੁਰ ਜ਼ਿਲ੍ਹੇ ਦਾ ਹਸਪਤਾਲ ਹੈ 86 ਪੋਸਟਾਂ ਨੇ 26 ਪੋਸਟਾਂ ਨੇ ਬਾਕੀ ਪੋਸਟਾਂ ਖਾਲੀ ਪਈਆਂ ਕਿਵੇਂ ਲਾਗ ਹੋਏ ਇਹ ਕੰਮ ਦੀ ਗੱਲ ਹੈ ਜੀ ਇਹ ਵਾਰ ਇਹ ਪਹਿਲੀ ਸਰਕਾਰ ਹੈ ਜੀ ਜਿਨ੍ਹਾਂ ਨੇ 1000 ਡਾਕਟਰ ਭਰਤੀ ਕੀਤੇ ਹੈ ਜੀ ਸਾਰੀ ਪ੍ਰੋਸੈਸ ਕੰਪਲੀਟ ਹੋ ਗਈ ਹੈ ਜੀ ਇਸ ਮਹੀਨੇ ਦੇ ਵਿੱਚ ਜੁਆਇਨ ਕਰ ਜਾਣਗੇ ਡਾਕੂਮੈਂਟ ਵੈਰੀਫਿਕੇਸ਼ਨ ਚੱਲਦੀ ਪਈ ਆ 15 ਤੋਂ 15 ਦਿਨ ਚਾ ਜਾਣਗੇ ਸਾਰੇ ਡਿਸਟ੍ਰਿਕਟ ਹਸਪਤਾਲ ਸਾਰੇ ਸਬਡਿਵੀਜ਼ਨ ਹਸਪੀਟਲ ਸੀਐਸਸੀ ਦੇ ਵਿੱਚ 24 ਘੰਟੇ ਸਰਵਿਸ ਹੋਣ ਗਿਆ 400 ਨਰਸਾਂ ਦੀ ਐਡਵਰਟਾਈਜ਼ਮੈਂਟ ਵੀ ਚਲੀ ਗਈ ਆ ਪ੍ਰੋਸੈਸ ਸ਼ੁਰੂ ਹੋ ਗਿਆ 550 ਦੀ ਹੋਰ ਤਿਆਰ ਹੈ ਜੀ 1000 ਨਰਸ ਆਣ ਗੀਆਂ ਸਾਰੇ ਹਸਪਤਾਲਾਂ ਦੇ ਵਿੱਚ ਇਸ ਤੋਂ ਪਹਿਲਾਂ 400 ਡਾਕਟਰ ਅਸੀਂ ਪਹਿਲਾਂ ਭਰਤੀ ਕਰ ਚੁੱਕੇ ਹਾਂ ਜੋ 329 ਨੇ ਜੁਆਇਨ ਕੀਤਾ ਸੀ ਅਸੀਂ ਜਿਹੜੇ 150 ਦੇ ਤਕਰੀਬਨ ਜਿਹੜੇ ਤੁਹਾਡੇ ਇਹ ਪਹਿਲੀ ਵਾਰੀ ਆ ਜੀ ਪਹਿਲੀ ਸਰਕਾਰ ਹੈ ਤੇ ਆਈ ਵਾਰੀ ਬੱਚੇ ਪੀਜੀ ਕਰਨਾ ਆਉਂਦੇ ਸੀ ਸਰਕਾਰ ਮਹਿੰਗਾ ਖਰਚਾ ਕਰਕੇ ਉਹਨਾਂ ਨੂੰ ਡਾਕਟਰ ਸਪੈਸ਼ਲਿਸਟ ਡਾਕਟਰ ਬਣਾਉਂਦੀ ਸੀ ਉਹ ਪੀਜੀ ਕਰਕੇ ਚਲੇ ਜਾਂਦੇ ਸੀ ਉਹ ਬੋਰਡ ਭਰਦੇ ਸੀ ਮਸ਼ੀਨਾਂ ਜਿਹੜੀਆਂ 125 ਸੁਣ ਲਓ ਮੇਰੀ ਗੱਲ ਸੁਣ ਲਓ ਮੇਰੀ ਗੱਲ ਉਹਦੇ ਪਹਿ 125 ਡਾਕਟਰ ਜੁਆਇਨ ਕਰ ਗਏ ਜੀ ਬਾਕੀਆਂ ਨੇ 7 7.5 ਕਰੋੜ ਰੁਪਏ ਜਮ੍ਹਾਂ ਕਰਾ ਦਿੱਤਾ ਬਾਕੀ ਜਿਹੜੇ ਬੱਚੇ ਉਹਨਾਂ ਨੂੰ ਨੋਟਿਸ ਦਿੱਤਾ ਵੀ ਜਾਂ ਤਾਂ 8 ਕਰੋੜ ਤੁਸੀਂ ਵੀ ਜਮ੍ਹਾਂ ਕਰਾ ਦਿਓ ਤੇ ਜਾਂ ਸਰਫਰ ਜੁਆਇਨ ਕਰ ਲਓ ਇਹ ਪਹਿਲੀ ਵਾਰੀ ਹੋ ਗਿਆ ਜਿਹੜੇ ਡਾਕਟਰ 58 ਦੇ ਰਿਟਾਇਰ ਹੁੰਦੇ ਸੀ ਗੈਨਕਾਲੋਜੀਸਟ ਐ ਬੀਓਸੀ ਦੇ ਡਾਕਟਰ ਐ ਸਰਜਨ ਐ ਅਨਸਥੈਟਿਸਟ ਸੈਕਟਰੀਸਟ ਐ ਉਹਨਾਂ ਵਾਸਤੇ ਅਸੀਂ ਸਪੈਸ਼ਲ ਪੈਕੇਜ ਦਿੱਤੇ ਆ ਜੀ ਉਹਨਾਂ ਨੂੰ ਕਿਹਾ ਵੀ ਤੁਸੀਂ 65 ਸਾਲ ਤੱਕ 7 ਸਾਲ ਦੀ ਉਹਨਾਂ ਨੂੰ ਐਕਸਟੈਂਸ਼ਨ ਮਿਲ ਸਕਦੀ ਆ ਬਹੁਤ ਸਾਰੀਆਂ ਮੀਜਰਸ ਕਰਕੇ ਅਸੀਂ ਜਿਹੜੀ ਜਿਹੜੀ ਪਿਛਲੇ 30 ਸਾਲ ਦੀ ਕਮੀ ਸੀ ਅਸੀਂ 3.5 ਸਾਲ ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਤਕਰੀਬਨ ਕੀ ਉਹਨੇ 5 ਸਾਲ ਤੋਂ ਉਹਨੇ ਪੂਰੀ ਕਰਦਾਂਗੇ ਜਿਹੜਾ ਤੁਹਾਡਾ ਹੁਣ ਅਗਲਾ ਸਵਾਲ ਹੈ ਹੁਣ ਤੁਸੀਂ ਪੁੱਛੋ ਮੰਤਰੀ ਸਾਹਿਬ ਲੋੜ ਹੂਨ ਹੈ ਜੀ 1 ਮਹੀਨੇ ਬਾਅਦ ਡਾਕਟਰ ਆਣਗੇ ਤੇ 26 ਡਾਕਟਰ ਇਸ ਵੇਲੇ ਮੌਜੂਦਾ ਸਥਿਤੀ ਹੈ ਜੀ ਉਹ ਹਸਪਤਾਲ ਦੇ ਅੰਦਰ ਰਹਿਣਗੇ ਜਾਂ ਫੀਲਡ ਵਿੱਚ ਜਾਣਗੇ ਜੀ ਇਹ ਕਿਦਾਂ ਮੈਨੇਜ ਕਰੋਗੇ ਕਿਉਂਕਿ ਜੇ ਫੀਲਡ ਵਿੱਚ ਜਾਣਗੇ ਤਾਂ ਉਹ ਲੋਕਾਂ ਨੂੰ ਰੀਲੀਫ ਮਿਲੂਗਾ ਜੇ ਇੱਥੇ ਰਹਿਣਗੇ ਤਾਂ ਫਿਰ ਉਹਨਾਂ ਨੂੰ ਰੀਲੀਫ ਮਿਲੂਗਾ ਆਖਰ ਲੋਕ ਤਾਂ ਫਿਰ ਪਰੇਸ਼ਾਨ ਹੋਣਗੇ ਕਿ ਇਹ ਜਿਹੜੀਆਂ ਚੀਜ਼ਾਂ ਸੀ ਪਹਿਲਾਂ ਕਿਉਂ ਨਹੀਂ ਪੂਰੀਆਂ ਹੋਈਆਂ ਸਨ ਅ ਇਹ ਹੋਰ ਚਾਹੀਦੇ ਸਰ ਦੇਖੋ ਜਿਹੜੇ 26 ਡਾਕਟਰ ਆ ਜਿਹੜੇ ਡਿਸਟ੍ਰਿਕਟ ਹਸਪਤਾਲ ਵਾਲੇ ਉਹਨਾਂ ਨੇ ਉੱਥੇ ਰਹਿਣਾ ਜਿਹੜੇ ਸਬ ਉਹ ਜਿਹੜੇ ਜਿਹੜੇ ਆਪਣੇ ਹਸਪਤਾਲ ਚ ਉੱਥੇ ਡਾਕਟਰ ਰਹਿਣਗੇ ਜਿਹੜਾ ਤੁਹਾਡਾ ਫੀਲਡ ਦਾ ਡਾਕਟਰ ਆ ਜਿਹੜਾ ਤੁਹਾਡਾ ਜਿਵੇਂ ਉਹਦੇ ਚ ਜਿਹੜਾ ਵਸਟ ਅਫੈਕਟਡ ਆ ਉੱਥੇ ਚਾਰਜ ਆ ਪੰਜ ਡਾਕਟਰ ਚਾਹੀਦੇ ਆ ਸਭ ਨੂੰ ਠੀਕ ਆ ਜੀ ਇਸ ਤੋਂ ਸਿਵਾਏ ਅਸੀਂ ਜਿਵੇਂ ਇੱਥੇ ਤਾਂ ਘੱਟ ਆ ਗਿਆ ਉਹਦੇ ਵਿੱਚ 14 ਉਹਨਾਂ ਕੋਲੇ ਹੋਰ ਸਰਜਨ ਆ ਜਿਹੜਾ ਕਿ ਡਾਕਟਰ ਹੁੰਦਾ ਫੀਲਡ ਵਿੱਚ ਉਹ ਜਾ ਰਹੇ ਆ ਜਿਹੜਾ ਹੌਸਪੀਟਲ ਦਾ ਨਾ ਹੀ ਆਲਸੋ ਮੈਡੀਕਲ ਆਫਸਰ ਉਹ ਜਿਹੜੇ ਹੁਣ ਨਵੇਂ ਆਏ ਔਰ ਬਹੁਤ ਸਾਰੇ ਹੌਸਪੀਟਲ ਉਹਦੇ ਜੁਆਇਨ ਕਰਕੇ ਆ ਇਸੇ ਤਰ੍ਹਾਂ ਸਾਡੇ ਕੋਲੇ ਟਰਨ ਹੈਗੀ ਆ ਜਿਹੜੇ ਕਿ ਜਲੰਧਰ ਦੇ ਵਿੱਚ 49 ਹੈ 45 ਹੌਸਪੀਟਲ ਜਨਤ ਹੈ ਇਸ ਤੋਂ ਸવાય ਜਿਹੜੇ ਤੁਹਾਡੇ ਜਿਹੜੇ ਤੁਸੀਂ ਥਾਈ ਡਾਕਟਰ ਕਹਿੰਦੇ ਹੋ ਉਹ ਜਿਹੜੇ ਮੈਂ ਦੱਸ ਰਿਹਾ ਵੀ ਸਾਰੇ ਡਾਕਟਰ ਹੈਗੇ ਆ ਸਾਡੇ ਕੋਲੇ ਬਹੁਤ ਸਾਰੇ ਡਾਕਟਰ ਹੈ ਜਿਨ੍ਹਾਂ ਨੇ ਫੀਲਡ ਵਿੱਚ ਜਾਣਾ ਉਹਦੇ ਵਾਸਤੇ ਸਾਡੇ ਕੋਲੇ ਅਲੱਗ ਡਾਕਟਰ ਆ ਗਿਆ ਸੋ ਉਹਦੇ ਕੋਈ ਦਿੱਕਤ ਨਹੀਂ ਸਾਰੇ ਵਿੱਚ ਕੋਈ ਨਹੀਂ ਖੜਾ ਦੇ ਵਿੱਚ ਤੁਸੀਂ ਪੁੱਛ ਗੱਲ ਕੀ ਅੱਗੇ ਪਹਿਲਾਂ ਸਮੇਂ ਦੇ ਵਿੱਚ ਹੁੰਦਾ ਸੀ ਦਰਿਆਵਾਂ ਦੇ ਵਿੱਚ 1 ਲੱਖ ਕਿਊਸਿਕ ਆਪਾਂ ਸੌਰੀ 1 ਲੱਖ ਕਿਊਸਿਕ ਤੋਂ ਉੱਪਰ ਪਾਣੀ ਦੇ ਦਰਿਆਵਾਂ ਦੇ ਬਾਹਰ ਆਂਦਾ ਸੀ ਹੁਣ 35 40 ਹਜ਼ਾਰ ਕਿਊਸਿਕ ਹੁੰਦਾ ਦਰਿਆਵਾਂ ਤੋਂ ਬਾਹਰ ਨਿਕਲਿਆ ਜਾਂਦਾ ਕੀ ਇਹਦੇ ਕੋਈ ਖਦਾਈ ਵਾਸਤੇ ਨਹੀਂ ਕੋਈ ਪਾਲਸੀ ਖਦਾਈ ਹੋ ਜਿਹੜੀ ਸਿਰ ਸਿਲਟ ਹੈ ਜਿਹੜੀ ਰੇਤਾ ਹੈ ਉਹ ਜਿਹੜੀ ਉਹ ਗੰਦ ਤਾਂ ਵੀ ਹੱਲ ਤੋਂ ਨਹੀਂ ਕੱਢਿਆ ਜਾ ਰਿਹਾ ਇਹ ਬਹੁਤ ਵਧੀਆ ਕਰ ਲਿਆ ਜੀ ਕੱਲ ਮੁੱਖ ਮੰਤਰੀ ਸਾਹਿਬ ਨੇ ਕਹੀ ਹੈ ਮੈਂ ਸਾਰਾ ਹੁਣ ਤੁਹਾਨੂੰ ਰਿਸਪੇਨ ਕਰਕੇ ਸਾਡਾ ਮੈਂ ਦੁਬਾਰਾ ਕਰਦਾ ਇਹ ਅਸੀਂ ਜਿਹੜਾ ਰਿਆ ਹੈਗੇ ਅਸੀਂ ਮੈਂ ਹੁਣੇ ਇਸੇ ਵਾਸਤੇ ਬੀਠੇ ਕਰਕੇ ਆਇਆ ਵੀ ਇਰੀਗੇਸ਼ਨ ਵਾਲਿਆਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਦਾਤਾ ਦੇ ਕਿਹਾ ਕਿ ਤੁਸੀਂ 1 ਲੱਖ ਨਹੀਂ ਤੁਸੀਂ 3 ਲੱਖ ਦੀ ਤਿਆਰੀ ਕਰੋ ਜੋ 1988 ਦੀ ਮੈਂ ਗੱਲ ਕਰਦੇ ਹਾਂ ਉਸ ਤੋਂ ਉਸ ਤੋਂ ਚਾਰ ਗੁਣਾ ਪਾਣੀ ਆਇਆ ਸੀਗਾ ਤੁਸੀਂ ਉਸ ਉਹਦੀ ਤਿਆਰੀ ਕਰੋ ਤੁਸੀਂ 1988 ਦੁਬਾਰਾ ਨਾ ਹੋਵੇ ਜੀ ਮਤਲਬ ਇਹ ਜੋ ਤੇਹੀ ਹੋਇਆ 25 ਹੋ ਗਿਆ ਇਹ ਨਹੀਂ ਹੋਣਾ ਚਾਹੀਦਾ ਇਹਨੂੰ ਰੁਕਣਾ ਕਿੱਦਾਂ ਹੈਗਾ ਇਹ ਸਾਰੀ ਅਸੀਂ ਪਲਾਨਿੰਗ ਕਰਦੇ ਹਾਂ ਬਿਲਕੁਲ ਕਰਾਂਗੇ ਜੀ 23 ਤੋਂ ਬਾਅਦ ਪਾਲਸੀ ਨਹੀਂ ਬਣੀ 23 ਤੋਂ ਬਾਅਦ ਇੰਨੀ ਮਾਰ ਪਈ ਕਿ 23 ਤੋਂ ਬਾਅਦ ਸਿਰ 2 ਸਾਲਾਂ ਅਜ ਹੋ ਗਏ ਹਲੇ ਤੱਕ ਪਾਲਸੀ ਨਹੀਂ 23 ਤੋਂ ਬਾਅਦ ਬਣਾ ਪਈ ਜੀ ਸਰਕਾਰ ਕੋਲ ਦੇਖੋ ਸਾਰਾ ਕੁਝ ਕਰ ਰਹੇ ਆ ਜੀ ਸਰਕਾਰ ਜਿਹੜੀ ਤੁਹਾਡੀ ਹੈਗੀ ਹੈ 23 ਤੋਂ ਲੈ ਕੇ ਹੁਣ ਤੱਕ ਆਂਦੇ ਆਂਦੇ ਤੁਹਾਡੇ ਸਾਹਮਣੇ ਇੱਕ ਪ੍ਰਾਈਮ ਐਗਜ਼ਾਮਪਲ ਹੈ ਜੀ ਤੁਸੀਂ ਸਾਰੇ ਪੱਤਰਕਾਰ ਇਸ ਗੱਲ ਦੇ ਗਵਾਹ ਹੋ ਜੀ ਤੁਹਾਡੇ ਜਿਹੜੇ ਸਾਡੀ ਸਰਕਾਰ ਦੇ ਆਉਣ ਤੋਂ ਪਹਿਲਾਂ ਕਿੰਨੇ ਹੁੰਦੇ ਸੀ ਡਾਂਗੂ ਦੇ ਕੇਸ 400 500 ਇਸ ਵਾਰੀ ਪਤਾ ਕਿੰਨੇ ਆ 22 ਆ ਜੀ ਪਾਲਸੀ ਬਣੀ ਆ ਤਾਂ ਹੋਇਆ ਇਹ ਸਾਰੀਆਂ 20000 ਜਿਹੜੀਆਂ ਤੁਹਾਡੀਆਂ ਆਸ਼ਾ ਵਰਕਰਾਂ ਨੂੰ ਟ੍ਰੇਨਿੰਗ ਦਿੱਤੀ ਤੁਹਾਡੇ 20 ਲੱਖ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ 50000 ਨਰਸਾਂ ਨੂੰ ਟ੍ਰੇਨਿੰਗ ਦਿੱਤੀ ਅਸੀਂ ਮਤਲਬ ਤੁਸੀਂ ਕਦੇ ਸੁਣਿਆ ਹੁਣ ਕਿਤੇ ਪਲੇਟਨੈਟ ਨਹੀਂ ਮਿਲ ਰਹੀਆਂ ਜੀ ਕੋਈ ਡੈਂਗੂ ਇੱਕ ਵੀ ਇੱਕ ਸੁਣਣਾ ਬਰੀ ਬੇਤ ਸੁਣਣਾ ਬਰੀ ਬੇਤ ਸੁਣਣਾ ਬਰੀ ਬੇਤ ਇੱਕ ਵੀ ਇੱਕ ਵੀ ਡੈਂਗੂ ਦੇ ਨਾਲ ਡੈਥ ਨਹੀਂ ਹੋਈ ਜੀ ਇਹ ਡਾਕਟਰ ਭਰਤੀ ਕਰਨੇ ਆ ਜੀ ਪਹਿਲਾਂ ਜਿਹੜੀਆਂ ਪੋਸਟਾਂ ਡੈੱਡ ਹੋਈਆਂ ਉਹਨਾਂ ਨੂੰ ਰਿਵਾਈਵ ਕਰਨਾ ਜੀ ਫਿਰ ਉਹਨਾਂ ਦਾ ਸਾਰਾ ਕੁਝ ਅਰੇਂਜ ਕਰਨਾ 881 ਆਮ ਆਦਿਕ ਰਣੇ ਖੋਲੇ ਜੀ ਜੇ 70000 ਬੰਦਾ ਰੋਜ਼ ਦਵਾਈ ਲੈਂਦਾ ਇਹ ਪਲੈਨਿੰਗ ਤੋਂ ਬਿਨਾਂ ਨਹੀਂ ਹੋਇਆ ਮੇਰੇ ਵੀਰ ਇਸ ਤੋਂ ਸਵਾਏ 200 ਆਮ ਆਦਿਕ ਨੂੰ ਨੇ ਖੋਰ ਖੋਲ ਰਿਹਾ ਪ੍ਰਾਇਮਰੀ ਕੇਅਰ ਤੇ ਤਾਂ ਕਿ ਲੋਕ ਉੱਥੇ ਆ ਜਾਣ ਹਸਪਤਾਲਾਂ ਵਿੱਚ ਆਪਰੇਸ਼ਨ ਕਰਾਉਣ ਵਾਲੇ ਸਾਰੇ ਹਸਪਤਾਲਾਂ ਨੂੰ ਐਕਸ-ਰੇ, ਅਲਟਰਾਸਾਉਂਡ ਦਿੱਤੇ ਆ ਕਿਤੇ ਕੋਈ ਮਸ਼ੀਨ ਪੁਰਾਣੀ ਹੈਗੀ ਉਹਨਾਂ ਨੂੰ ਰਿਪਲੇਸ ਕਰ ਲਿਆ ਸੀ। ਸਰ ਸਾਝੂਪੁਰ ਦੇ ਵਿੱਚ ਸਾਝੂ ਘਾਟ ਡਿਸਟ੍ਰਿਕਟ ਬਣਿਆ ਸਰ 14 ਸਾਲ ਹੋ ਗਏ ਹੈ ਲੱਛੀ ਤੋਂ। ਹਲੇ ਤੱਕ ਕੋਈ ਐਰਟੀ ਸੈਂਟਰ ਨਹੀਂ ਬਣ ਸਕਿਆ। ਉੱਥੋਂ ਦੇ ਮਰੀਜ਼ਾਂ ਨੂੰ ਇੱਥੇ ਆ ਕੇ ਮੈਡਸਨ ਲੈਂਦੇ ਆ। ਜਿਹੜੇ ਤੁਹਾਡੇ ਐਰਟੀ ਸੈਂਟਰ ਹੈਗਾ ਜੀ ਇਹ ਪਹਿਲਾਂ ਸੀਗੇ ਸਾਰੇ ਉਹਦੇ ਵਿੱਚ ਉਹਦੇ ਵਿੱਚ ਕੀ ਆ ਕਿ ਜਦੋਂ ਇੱਕ ਪੇਸ਼ੈਂਟਸ ਹੁੰਦੇ ਆ ਉਹਦਾ ਇੱਕ ਕ੍ਰਿਟੀਕਲ ਨੰਬਰ ਹੁੰਦਾ ਜਦੋਂ ਉਸ ਤੋਂ ਪੇਸ਼ੈਂਟ ਘਟ ਜਾਂਦੇ ਆ ਫਿਰ ਅਸੀਂ ਉਹਨਾਂ ਨੂੰ ਮਾਰਜ ਕੀਤਾ। ਉਹ ਅਸੀਂ ਜਿਹੜਾ ਮਤਲਬ ਹੈ ਇਸ ਤੋਂ ਬਾਅਦ ਮੈਂ ਫਾਦਲ ਕਾ ਹੀ ਜਾ ਰ ਜਿੱਥੇ ਕਿਤੇ ਉਹਨਾਂ ਦੀ ਫਰਟ ਨੀਡ ਹੈਗੀ ਆ ਜਿੱਥੇ ਹੈਗਾ ਅਸੀਂ ਆਪਣੇ ਉਹਨਾਂ ਨੂੰ ਧਿਆਨ ਦੀ ਵਿਜਾਸ ਸੀ ਸਟਾਫ ਕੋ ਉੱਥੇ ਭੇਜਦਾ ਕਰਾਂ ਇਹ ਕੋਈ ਕੀਤਾ ਜਾ ਰਿਹਾ ਹੈ। ਮੈਡੀਕਲ ਹਾਲ ਦੇ ਵਿੱਚ ਤੁਹਾਨੂੰ ਟਾਪੂ ਦਿੱਤੇ ਗਏ ਨੇ ਵੀ ਸਾਰਾ ਕੁਝ ਦਿੱਤਾ ਨਹੀਂ ਕਿ ਚਾਹੇ ਉਹ ਕਾਲੂ ਵਾਲਾ ਟਾਪੂ ਦੇ ਦਿਓ ਚਾਹੇ ਉਹ ਨਾਨਾ ਪਿੰਡ ਦੇ ਦਿਓ ਤੇ ਨਾ ਤਾਂ ਕੋਈ ਪ੍ਰਸ਼ਾਸਨ ਗਿਆ ਤੇ ਨਾ ਹੀ ਦੋ ਪ੍ਰਸ਼ਾਸਨ ਵੀ ਗਿਆ ਪ੍ਰਸ਼ਾਸਨ ਵੀ ਗਿਆ ਜੀ। ਸਰ ਜਿਹੜੇ ਲੋਕਾਂ ਦਾ ਇਹ ਐ ਮੈਲੇ ਸਾਹਿਬ ਬੈਠਿਆ ਜੀ। ਦੇਖੋ ਐ ਨਾ ਕਰੋ ਜੀ ਪ੍ਰਸ਼ਾਸਨ ਦਾ ਗੱਲ ਜਿਹੜੇ ਤੁਹਾਡੇ ਟਾਪੂ ਤੋਂ ਸਾਰੇ ਬੰਦੇ ਜਿਹੜੇ ਬਾਹਰ ਸ਼ਿਫਟ ਕੀਤੇ ਗਏ ਆ ਉਹ ਪ੍ਰਸ਼ਾਸਨ ਨਾਲ ਜਾ ਕੇ ਕੀਤੇ ਤੁਹਾਡੇ ਡਿਪਟੀ ਕਮਿਸ਼ਨਰ ਨੇ ਸ ਆਣਾ ਕਰੋ ਵੀ ਗੌਰ ਵੀ ਆਣਾ ਸਾਰੇ ਕਿੰਨਾ ਗੱਲ ਕੀਤੀ ਫਾਸੀ ਦੇ ਵਿੱਚ ਤੁਸੀਂ ਗੱਲ ਕੀਤੀ ਫਾਸੀ ਦੇ ਵਿੱਚ ਹੜ੍ਹਾਂ ਦੀ ਗੱਲ ਹੈ ਸਰਗਰਮਟ ਬਾਰ ਬਾਰ ਆਮ ਆਦਮੀ ਪਾਰਟੀ ਨੂੰ ਐਲੀਗੇਟ ਕਰਦੀ ਹੈ ਕੈਂਪ ਲਾ ਰਹੀ ਹੈ ਕੀ ਉਹ ਆਮ ਆਦਮੀ ਪਾਰਟੀ ਦਾ ਧਿਆਨ ਭਟਕਾ ਲੀ ਔਰ ਕਰ ਰਹੀ ਵੀ ਫਲੱਡ ਦੇ ਵਿੱਚ ਕੋਈ ਰਿਕਵਰਡ ਬੰਦੀ ਕੋਸ਼ਿਸ਼ ਕਰ ਰਹੀ ਤੁਸੀਂ ਮੈਨੂੰ ਇਹ ਦੱਸੋ ਤੁਸੀਂ ਸਾਰੇ ਜਿੰਨੇ ਪੱਤਰਕਾਰ ਹੈ ਉਹ ਮੈਂ ਪਿਛਲੇ ਅਕਾਲੀਆ ਦੀ ਸਰਕਾਰ ਦੇਖੀ ਹੈ ਜੀ ਤੁਸੀਂ ਅਕਾਲੀ ਵੀ ਦੇ ਵੀ ਸਰਕਾਰ ਦੇਖੀ ਹੈ ਕਾਂਗਰਸ ਦੀ ਵੀ ਦੇਖੀ ਹੈ ਸਾਡੀ ਵੀ ਦੇਖੀ ਆ ਅੱਜ ਤੱਕ ਪੂਰੇ ਹਿੰਦੁਸਤਾਨ 'ਚ ਕਦੇ ਹੋਇਆ ਵੀ ਜਿਹੜੀ ਪਾਰਟੀ ਦਾ ਰਾਜ ਹੋਵੇ ਉਹਨੂੰ ਛੱਡ ਕੇ ਜਿਹੜੀ ਪਾਰਟੀ ਦਾ ਸੈਂਟਰ 'ਚ ਰਾਜ ਹੋਵੇ ਉਹ ਜਾ ਕੇ ਸਰਵੇ ਕਰ ਰਹੀ ਹੋਵੇ ਲੋਕਾਂ ਦਾ ਡਾਟਾ ਲੈ ਰਹੀ ਹੋਵੇ ਅੱਜ ਤੱਕ ਹੋਇਆ ਕਦੇ ਨਹੀਂ ਹੋਇਆ ਨਾ ਨਹੀਂ ਹੋਇਆ ਨਾ ਜੀ ਤੁਸੀਂ ਦੇਖੋ ਜਦੋਂ ਪੰਜਾਬ ਦੇ ਵਿੱਚ ਜੁਧ ਨਸ਼ੇ ਵਿਰੋਧ ਚੱਲ ਰਿਹਾ ਜੀ ਅਸੀਂ ਡੈਂਗੀ ਬੈਰੀਆ ਇਹਦੇ ਨਾਲ ਡੀਲ ਕਰ ਰਹੇ ਆ ਹੜ੍ਹ ਆਏ ਹੋਏ ਆ ਜੀ ਤੇ ਭਾਜਪਾ ਕੀ ਕਰ ਰਹੀ ਹੈ ਜੀ ਉਹ ਪੁੱਛੋ ਸਾਨੂੰ ਲਾ ਰਹੀ ਹੈ ਜੀ ਲੋਕਾਂ ਦਾ ਪਰਸਨਲ ਡਾਟਾ ਪਤਾ ਉਹਨਾਂ ਤੋਂ ਲੈ ਰਹੀ ਆ ਇਹ ਬਹੁਤ ਡਿਪਲੋਰੇਬਲ ਗੱਲ ਹੈ ਨਹੀਂ ਹੋਣੀ ਚਾਹੀਦੀ ਜੀ ਮੈਂ ਇਹਨਾਂ ਤੋਂ ਇਹੋ ਜਿਹਾ ਐਕਸਪੈਕਟ ਨਹੀਂ ਕਰਦਾ ਕੋਈ ਵੀ ਮਦਦ ਕਰਨ ਦੀ ਐ ਕੋਈ ਗੱਲ ਕੀਤੀ ਹੁੰਦੀ ਕਰ ਮੈਂ ਕਹਿੰਦਾ ਜੀ ਤੁਸੀਂ ਅਸੀਂ ਅਸੀਂ ਸਾਰੇ ਮੰਤਰੀ ਤੁਰੇ ਫਿਰਦੇ ਆ ਜੀ ਜਿਹੜੇ ਕੇਂਦਰ ਦੇ ਮੰਤਰੀ ਆ ਚਾਹੇ ਬਿੱਟੂ ਜੀ ਆ ਜੀ ਉਹ ਚਾਹੇ ਉਹਨਾਂ ਦਾ ਸਿਹਤ ਮੰਤਰੀ ਆ ਜੀ ਉਹਦਾ ਨਹੀਂ ਫਰਜ਼ ਬਣਦਾ ਕਿ ਉਹ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਉੱਥੇ ਜਾ ਕੇ ਕਰੇ ਜੀ ਉਹਨਾਂ ਨੂੰ ਉਹਨਾਂ ਨੂੰ ਚਿੱਠੀਆਂ ਭੇਜੀ ਆ ਜੀ ਅਸੀਂ ਅਸੀਂ ਉਹਨਾਂ ਦੀ ਮਿਲਤਾਂ ਕਰੀਏ ਇਹਨਾਂ ਲੋਕਾਂ ਨੇ ਚੁਣਿਆ ਉਹਨਾਂ ਨੂੰ ਵੀ ਜੀ ਇਹਨਾਂ ਲੋਕਾਂ ਦੇ ਮੰਤਰੀ ਆ ਉਹ ਵੀ ਉਹ ਕੋਈ ਨਹੀਂ ਆਂਦੇ ਜੀ ਉਹਨਾਂ ਨੂੰ ਪੁੱਛੋ ਇਹ ਸਵਾਲ ਤੇ ਤੁਸੀਂ ਐਸ ਵਲੇ ਹੜ ਆਏ ਹੋਇਆ ਤੇ ਤੁਹਾਨੂੰ ਡਾਟਾ ਲੈਣ ਦੀ ਪਈ ਹੋਈ ਹੈ ਕੁਝ ਥੋੜਾ ਜਿਹਾ ਅਕਲ ਕਰੋ ਜੀ ਅੱਕ ਨੂੰ ਹੱਥ ਮਾਰੋ ਥੋੜਾ ਜਿਹਾ